ਤੇ ਮੈਂ ਇਸ ਵਕਤ ਪਹੁੰਚਿਆ ਸੰਗਤ ਜੀ ਗੁਰਦੁਆਰਾ ਸ਼ੇਰਗਾਹ ਸਾਹਿਬ ਪਾਤਸ਼ਾਹੀ ਦਸਵੀਂ, ਇਹ ਜੀ ਡਿਸਟ੍ਰਿਕਟ ਸਿਰਮੌਰ ਪਾਉਂਟਾ ਸਾਹਿਬ ਚ ਪੈਂਦਾ। ਤੇ ਆਓ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਜੀ। ਇਹ ਜੀ ਗੁਰਦੁਆਰਾ ਸ੍ਰੀ ਸ਼ੇਰਗਾਹ ਸਾਹਿਬ ਪਾਤਸ਼ਾਹੀ ਦਸਵੀਂ, ਤੇ ਇੱਧਰ ਗੁਰੂ ਦੇ ਜਿਹੜੇ ਨਿਸ਼ਾਨ ਸਾਹਿਬ ਆ ਝੂਲ ਰਹੇ ਨੇ। ਗੁਰਦੁਆਰਾ ਸ੍ਰੀ ਸ਼ੇਰਗਾਹ ਸਾਹਿਬ ਪਾਤਸ਼ਾਹੀ ਦਸਵੀਂ ਗੁਰਦੁਆਰਾ ਇੰਗਲਿਸ਼ 'ਚ ਲਿਖਿਆ ਜੀ ਸ਼ੇਰਗਾਹ ਸਾਹਿਬ ਪਾਤਸ਼ਾਹੀ ਟੈਂਥ, ਤੇ ਨੀਚੇ ਉਸ ਤੋਂ ਨੀਚੇ ਹਿੰਦੀ 'ਚ ਵੀ ਲਿਖਿਆ ਹੋਇਆ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਤੇ ਇੱਧਰ ਵੀ ਕਾਫੀ ਨੇੜੇ ਨੇੜੇ ਸਾਹਮਣੇ ਰੋਡ ਹੈਗੀ ਹੈ ਜੀ, ਰੋਡ ਦੇ ਨਾਲ ਆਵਾਜਾਈ ਵੀ ਹੈਗੀ ਹੈ। ਇੱਧਰ ਵੀ ਇਹ ਗੁਰੂ ਘਰ ਦਾ ਜਿਹੜਾ ਇਹ ਕੁਝ ਬਣ ਰਿਹਾ ਹੈਗਾ, ਹੋ ਸਕਦਾ ਹੈ ਸਾਹਮਣੇ ਟਾਇਲਟ ਬਣਿਆ, ਹੋ ਸਕਦਾ ਕੋਈ ਲੰਗਰ ਹਾਲ ਬਣਦਾ ਹੋਵੇ। ਚਲੋ ਆਪਾਂ ਅੰਦਰੋਂ ਪਤਾ ਕਰਦੇ ਹਾਂ ਜੀ। ਆਓ ਆਪਾਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਅੰਦਰ ਚੱਲੀਏ ਤੇ ਨਾਲੇ ਤੁਹਾਨੂੰ ਦਰਸ਼ਨ ਕਰਾਈਏ।
ਹਾਂ, ਬਹੁਤ ਆਨੰਦ, ਕਿਰਪਾ
ਤੇ ਆਪਣਾ ਇੱਥੇ ਦਾ ਇਤਿਹਾਸ ਕਿੱਥੇ ਲਿਖਿਆ ਹੋਇਆ ਬਾਬਾ ਜੀ?
ਲਿਖਿਆ ਨਾ ਰੰਗ ਕਰਕੇ ਨਾ ਮਤਲਬ ਹਟਾਇਆ ਨਹੀਂ।
ਅੱਛਾ, ਚਲੋ ਆਪਾਂ ਇੱਥੇ ਸੇਵਾਦਾਰ ਬਾਬਾ ਜੀ।
ਹਾਂਜੀ ਹਾਂਜੀ।
ਅੱਛਾ, ਕੀ ਸ਼ੁਭ ਨਾਮ ਆ?
ਦਲੀਪ ਸਿੰਘ ਜੀ।
ਅੱਛਾ ਸਰਦਾਰ ਸਾਹਿਬ, ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਉਸ ਤੋਂ ਬਾਅਦ ਆਪਾਂ ਸਿੰਘ ਸਾਹਿਬ ਤੋਂ ਇੱਥੇ ਦਾ ਇਤਿਹਾਸ ਜਾਣਾਂਗੇ। ਸੰਗਤ ਜੀ ਦਰਸ਼ਨ ਕਰੋ ਨਿਸ਼ਾਨ ਸਾਹਿਬ ਗੁਰਦੁਆਰਾ ਸ਼ੇਰਗਾਹ ਸਾਹਿਬ ਜੀ ਦਾ। ਤੇ ਜਿਹੜਾ ਮੈਂ ਤੁਹਾਨੂੰ ਇੱਥੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਿਆ ਸੀ, ਉਹ ਇਤਿਹਾਸ ਇੱਥੇ ਨਾ ਇੱਥੇ ਪੇਂਟ ਵਗੈਰਾ ਹੋ ਰਿਹਾ, ਰੈਨੋਵੇਸ਼ਨ ਥੋੜ੍ਹੀ ਚੱਲ ਰਹੀ ਆ। ਜਿਵੇਂ ਆਹ ਦੇਖੋ ਚਿਪਸ ਦਾ ਵੀ ਕੰਮ ਜਿਹੜਾ ਹੋ ਰਿਹਾ, ਰਗੜਾਈ ਵਗੈਰਾ ਸਾਰਾ ਹੋ ਰਿਹਾ, ਉਹ ਉਤਾਰ ਕੇ ਰੱਖਿਆ ਹੋਇਆ ਕਿਤੇ ਇਹਨਾਂ ਨੇ। ਜਿਹੜੇ ਬਾਬਾ ਜੀ ਇਤਿਹਾਸ ਜਿਹੜਾ ਇੱਥੇ ਸੁਣਾਉਂਦੇ ਨੇ ਜੀ, ਉਹ ਕਿਤੇ ਗਏ ਹੋਏ ਨੇ। ਤੇ ਚਲੋ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਇਤਿਹਾਸ ਸੁਣਾਉਣ ਦੀ। ਨਿਸ਼ਾਨ ਸਾਹਿਬ ਦਰਸ਼ਨ ਕਰ ਲਓ, ਗੁਰੂ ਦੇ ਨਿਸ਼ਾਨ ਸਾਹਿਬ ਝੂਲ ਰਹੇ ਨੇ। ਤੇ ਚਲੋ ਆਪਾਂ ਗੁਰੂ ਸਾਹਿਬ ਦੇ ਇੱਥੇ ਮੱਥਾ ਟੇਕਦੇ ਹਾਂ ਨਿਸ਼ਾਨ ਸਾਹਿਬ ਤੇ। ਵਾਹਿਗੁਰੂ ਕਿਰਪਾ ਕਰੇ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੋ ਬਾਬਾ ਜੀ। ਤੁਸੀਂ ਦੇਖ ਸਕਦੇ ਹੋ ਸੰਗਤ ਜਿਹੜੀ ਆ ਆਉਂਦੀ ਰਹਿੰਦੀ ਹੈ ਦਿਨ ਦੇ ਵਿੱਚ, ਪੰਜ ਛੇ ਵਜੇ ਤੱਕ ਜਿਹੜੀ ਸੰਗਤ ਆ ਉਹ ਇੱਥੇ ਆਉਂਦੀ ਜਾਂਦੀ ਰਹਿੰਦੀ ਹੈ ਜੀ, ਕਿਉਂਕਿ ਸ਼ਾਮ ਨੂੰ ਫਿਰ ਇੱਧਰਲਾ ਬਾਹਰਲਾ ਏਰੀਆ ਸੰਗਤ ਜਿਹੜੀ ਆ ਉਹ ਘੱਟ ਆਉਂਦੀ ਹੈ ਜੀ। ਤੁਸੀਂ ਦੇਖ ਸਕਦੇ ਹੋ ਜਿਹੜੀ ਸੰਗਤ ਆ ਸਾਹਮਣੇ ਆਈ ਆਈ ਜਾਂਦੀ ਜਾਈ ਜਾਂਦੀ ਹੈ ਜੀ। ਤੇ ਆਹ ਵੀ ਸੰਗਤ ਹੁਣੇ ਆਈ ਆ। ਚਲੋ ਆਪਾਂ ਅੰਦਰ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਲਏ ਆ। ਇੱਧਰ ਸੰਗਤ ਬੈਠੀ ਆ, ਚਾਹ ਦਾ ਲੰਗਰ ਜਿਹੜਾ ਛਕ ਰਹੀ ਆ, ਤੇ ਆਪਾਂ ਬਾਅਦ ਛਕਦੇ ਆ ਜੀ। ਇੱਧਰ ਵੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਪ੍ਰਕਾਸ਼ ਨੇ। ਇਹ ਦੇਖੋ ਉੱਧਰ ਦਿਖ ਰਿਹਾ ਹੈਗਾ।
ਵਾਹਿਗੁਰੂ ਤੇਰੀ ਓਟ ਦਾਤਾ। ਦਰਸ਼ਨ ਕਰੋ ਜੀ। ਇਹ ਬੁੰਗਾ ਸਾਈਡ ਤੇ ਬਣਿਆ ਹੋਇਆ ਜੀ। ਹੋ ਸਕਦਾ ਇੱਥੇ ਅਖੰਡ ਪਾਠ ਸਾਹਿਬ ਜਿਹੜੇ ਆ ਉਹ ਹੁੰਦੇ ਹੋਣਗੇ। ਤੇ ਉਸ ਤੋਂ ਬਾਅਦ ਆਪਾਂ ਅੰਦਰ ਚੱਲਦੇ ਹਾਂ ਸੰਗਤ ਜੀ, ਤੇ ਦਰਸ਼ਨ ਕਰਕੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਸੰਗਤ ਆ ਰਹੀ ਆ। ਸਾਲਾਨਾ ਪਵਿੱਤਰ ਯਾਦ ਜੋੜ ਮੇਲਾ ਗੁਰਦੁਆਰਾ ਸ੍ਰੀ ਸ਼ੇਰਗਾਹ ਸਾਹਿਬ, ਪਾਤਸ਼ਾਹੀ ਦਸਵੀਂ। ਇਹ ਸੰਗਤ ਜੀ, ਜਿਹੜਾ ਇਹ ਲੱਗਿਆ ਹੋਇਆ ਪੰਪਲੇਟ ਪੋਸਟਰ, ਇਹ ਪਿਛਲੇ ਸਾਲ ਦਾ ਸੰਗਤ ਜੀ, ਦੋ ਹਜ਼ਾਰ ਤੇਈ ਦੇ, ਜਿਹੜਾ ਇੱਥੇ ਸਾਲਾਨਾ ਪਵਿੱਤਰ ਯਾਦ ਅਤੇ ਜੋੜ ਮੇਲਾ ਮਨਾਉਂਦੇ ਆ ਜੀ, ਤੇ ਦੋ ਹਜ਼ਾਰ ਤੇਈ ਦਾ ਹੈ ਇਹ, ਦਸ, ਗਿਆਰਾਂ, ਬਾਰਾਂ ਜੂਨ। ਚਲੋ ਹੁਣ ਆਪਾਂ ਅੰਦਰ ਚੱਲਦੇ ਹਾਂ। ਇਹ ਬੱਚਾ ਪਾਰਟੀ ਇੱਧਰ ਵੀ ਆਓ, ਬਾਬਾ ਆਤਮਾ ਸਿੰਘ ਜੀ ਮੈਮੋਰੀਅਲ ਜਨਰਲ ਹਸਪਤਾਲ ਦੀ ਸਾਰ ਲਈਏ। ਇੱਧਰ ਵੀ ਉੱਪਰ ਦੇਖ ਰਹੇ ਹੋ ਤੁਸੀਂ ਛੋਟੇ ਸਾਹਿਬਜ਼ਾਦਿਆਂ ਤੇ ਬੜੇ ਸਾਹਿਬਜ਼ਾਦੇ ਤੇ ਗੁਰੂ ਸਾਹਿਬ ਜੀ ਦੀ, ਧੰਨ ਧੰਨ ਗੁਰੂ ਤੇਗ ਬਹਾਦਰ ਜੀ, ਮਾਤਾ ਗੁਜਰ ਗੁਜਰ ਕੌਰ ਜੀ ਦੀ ਸਰੂਪ ਸਾਹਮਣੇ ਦਰਸ਼ਨ ਕਰ ਸਕਦੇ ਹੋ। ਆਓ ਆਪਾਂ ਅੰਦਰ ਚੱਲੀਏ। ਵਾਹਿਗੁਰੂ ਵਾਹਿਗੁਰੂ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਜਿਹੜਾ ਸਜਿਆ ਹੋਇਆ ਹੈ, ਗੁਰਦੁਆਰਾ ਸ਼ੇਰਗਾਹ ਸਾਹਿਬ, ਤੇ ਤੁਸੀਂ ਦਰਸ਼ਨ ਕਰ ਸਕਦੇ ਹੋ। ਚਲੋ ਆਪਾਂ ਵੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸੀਸ ਨਿਵਾਈਏ ਤੇ ਸਭ ਦੇ ਭਲੇ ਲਈ ਅਰਦਾਸ ਕਰੀਏ। ਇੱਧਰ ਬਾਬਾ ਜੀ ਪ੍ਰਸ਼ਾਦ ਦੇਣ ਲਈ ਬੈਠੇ ਨੇ ਤੇ ਬਹੁਤ ਸੋਹਣੇ ਝੂਮਰ, ਅੰਦਰ ਲਾਈਟਾਂ ਲੱਗੀਆਂ ਹੋਈਆਂ ਤੇ ਸਾਹਮਣੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ ਤੇ ਆਪਾਂ ਇੱਥੇ ਮੱਥਾ ਟੇਕਦੇ ਹਾਂ ਜੀ। ਵਾਹਿਗੁਰੂ, ਕਿਰਪਾ ਕਰਿਓ ਮਹਾਰਾਜ ਸਾਹਿਬ ਤੇ ਮਿਹਰ ਭਰਿਆ ਗੁਰੂ ਸਾਹਿਬ ਹੱਥ ਰੱਖਿਓ, ਸਭ ਦਾ ਭਲਾ ਕਰਿਓ, ਸਭ ਦੀ ਭਲੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਸੋਹਣਾ ਅੰਦਰੋਂ ਸ਼ੀਸ਼ੇ ਸ਼ੀਸ਼ਾ ਉੱਪਰ ਜਿਹੜਾ ਲੱਗਿਆ ਹੋਇਆ, ਤੁਸੀਂ ਉੱਪਰ ਦੇਖ ਸਕਦੇ ਹੋ ਜੀ। ਸਤਿਗੁਰ ਮੇਰਾ ਸਭਸ ਕਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ। ਤੇ ਬਾਣੀ ਦੀ ਤੁਕਾਂ ਲਿਖੀਆਂ, ਜਿਨ ਗੁਰ ਸੇਵਿਆ ਤਿਸ ਭਉ ਨਾ ਵਿਆਪੇ, ਜਿਨ ਗੁਰ ਸੇਵਿਆ ਤਿਸ ਦੁੱਖ ਨਾ ਸੰਤਾਪੇ। ਇਸੇ ਤਰ੍ਹਾਂ ਉਹ ਲਾਸਟ ਵਾਲੇ ਤੇ ਵੀ ਲਿਖਿਆ ਹੋਇਆ, ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਵਾਹਿਗੁਰੂ ਵਾਹਿਗੁਰੂ। ਇਹ ਜੋਤ ਸਾਹਿਬ ਇਹ ਜਗ ਨਹੀਂ ਰਹੀ ਕਿਉਂਕਿ ਜਾਂ ਤਾਂ ਨਹੀਂ ਜਗ ਰਹੀ ਹੈ ਜੀ ਥੋੜ੍ਹੀ ਜਿਹੀ, ਉਹ ਥੱਲੇ ਹੁਣ ਦਿਸੀ ਹੈ ਜੀ, ਰੋਸ਼ਨੀ ਹੋ ਰਹੀ ਹੈ, ਕਿਉਂਕਿ ਜਿਹੜੀਆਂ ਜੋਤਾਂ ਗੁਰੂ ਮਹਾਰਾਜ ਦੀਆਂ ਜਗਦੀਆਂ ਰਹਿੰਦੀਆਂ ਨੇ। ਤੇ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ ਜੀ, ਉਹ ਦੇਖੋ ਜਗ ਰਹੀ ਹੈ ਜੋਤ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਿਓ ਸਭ ਤੇ। ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ ਜੀ। ਮੈਂ ਸਾਈਡ ਤੋਂ ਇੱਧਰ ਆ ਗਿਆ ਤੇ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇਖ ਸਕਦੇ ਹੋ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੁਹਾਡਾ ਹੀ ਓਟ ਆਸਰਾ। ਥੱਲੇ ਚਲੋ ਆਪਾਂ ਭੋਰਾ ਸਾਹਿਬ ਆ, ਉੱਧਰ ਵੀ ਚੱਲ ਕੇ ਆਉਂਦੇ ਹਾਂ। ਇਹ ਥੱਲੇ ਗੁਰਦੁਆਰਾ ਸਾਹਿਬ ਦੇ ਸ਼ੇਰਗਾਹ ਸਾਹਿਬ ਥੱਲੇ ਜੀ ਭੋਰਾ ਸਾਹਿਬ ਆ। ਤੁਸੀਂ ਤੇ ਬਾਬਾ ਜੀ ਲਿਖਿਆ ਜੀ ਸੰਗਤ ਜੀ, ਗੁਰਦੁਆਰਾ ਸ੍ਰੀ ਸ਼ੇਰਗਾਹ ਸਾਹਿਬ ਪਾਤਸ਼ਾਹੀ ਦਸਵੀਂ, ਨਿਹਾਲਗੜ੍ਹ, ਪਾਉਂਟਾ ਸਾਹਿਬ, ਹਿਮਾਚਲ ਪ੍ਰਦੇਸ਼। ਤੇ ਥੱਲੇ ਲਿਖਿਆ ਹੋਇਆ ਬਾਬਾ ਜੀ, ਉਹ ਦੇਖੋ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸ਼ੇਰ ਦੇ ਨਾਲ ਸ਼ਿਕਾਰ ਕਰਦੇ ਹੋਏ, ਇੱਕ ਹੱਥ 'ਚ ਢਾਲ ਆ, ਦੂਜੇ ਹੱਥ 'ਚ ਕਿਰਪਾਨ ਆ ਜੀ। ਤੇ ਇਹ ਇੱਧਰ ਲਿਖਿਆ ਹੋਇਆ ਥੱਲੇ, ਇਹ ਭਿਆਨਕ ਮਾਰੂ ਸ਼ੇਰ ਦੁਆਪਰ ਯੁੱਗ ਵਿੱਚ ਰਾਜਾ ਜੈ ਜੈਦਰਥ ਸੀ, ਜਿਸ ਨੇ ਕਿ ਅਰਜਨ ਦੇ ਪੁੱਤਰ ਅਭਿਮਨਿਊ ਨੂੰ ਧੋਖੇ ਨਾਲ ਮਰਵਾਇਆ ਸੀ। ਤੁਸੀਂ ਪੜ੍ਹ ਸਕਦੇ ਹੋ ਜੀ। ਵਾਹਿਗੁਰੂ ਵਾਹਿਗੁਰੂ। ਇਹ ਜੀ ਥੱਲੇ ਭੋਰਾ ਸਾਹਿਬ ਆ, ਦਰਸ਼ਨ ਕਰੋ ਜੀ ਸੰਗਤ ਜੀ। ਇਹ ਫਿਰ ਉੱਪਰ ਜਾਂਦੇ ਆ, ਸੱਜੇ ਹੱਥ ਪੌੜੀਆਂ ਨੇ, ਆਪਾਂ ਇੱਥੋਂ ਹੁਣ ਬਾਹਰ ਜਾਵਾਂਗੇ ਜੀ। ਇਹ ਇੱਥੇ ਬਾਬਾ ਜੀ ਦੀ ਫੋਟੋ ਆ, ਵੈਦ ਬਾਬਾ ਰਣ ਸਿੰਘ ਜੀ। ਤੇ ਇਹ ਪਵਿੱਤਰ ਜਿਹੜਾ ਹੈ ਦਰਖਤ, ਉਹਦੇ ਦਰਸ਼ਨ ਕਰੋ। ਇਹ ਜਿਹੜਾ ਦੇਖੋ ਇੱਥੋਂ ਨਿਕਲ ਰਿਹਾ।
ਫਾਈਨਲੀ ਆਪਾਂ ਨਤਮਸਤਕ ਹੋ ਗਏ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ, ਦਰਸ਼ਨ ਕਰ ਲਏ, ਮੱਥਾ ਟੇਕ ਲਿਆ। ਸੋ ਚਲੋ ਆਪਾਂ ਹੁਣ ਬਾਹਰ ਨੂੰ ਚੱਲ ਪਾਉਂਦੇ ਹਾਂ। ਤੇ ਇਹ ਸੀ ਗੁਰਦੁਆਰਾ ਸ਼੍ਰੀ ਸ਼ੇਰਗਾਹ ਸਾਹਿਬ, ਪਾਤਸ਼ਾਹੀ ਦਸਵੀਂ। ਬਾਬਾ ਜੀ, ਜਿਹੜਾ ਅੰਦਰ ਬਹੇੜੇ ਦਾ ਦਰਖਤ ਆ, ਉਹਦਾ ਕੀ ਇਤਿਹਾਸ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੋ ਗੁਰੂ ਮਹਾਰਾਜ ਸਾਹਿਬ ਜੀ ਪੌਂਟਾ ਸਾਹਿਬ ਤੋਂ ਪਹੁੰਚੇ ਪਿੰਡ ਨਿਹਾਲਗੜ੍ਹ।
ਅ- ਅੱਛਾ ਜੀ, ਇਹ ਨਿਹਾਲਗੜ੍ਹ ਪਿੰਡ ਹੈ ਜੀ?
ਪਿੰਡ ਨਿਹਾਲਗੜ੍ਹ ਹੈ ਜੀ ਇਹ।
ਅੱਛਾ ਜੀ।
ਇਹ ਬੇਹੜੇ ਦਾ ਮਤਲਬ ਇਹ ਹੈ ਜੀ, ਗੁਰੂ ਮਹਾਰਾਜ ਆ ਕੇ ਬੇਹੜੇ ਸਾਹਿਬ ਦੇ ਪੇਡੇ ਥੱਲੇ ਖੜੇ ਹੋਏ।
ਅੱਛਾ ਜੀ।
ਜਿਹੜੇ ਨਾਲ ਬੰਦੇ ਸੀ, ਉਹਨੂੰ ਪੁੱਛਿਆ ਕਿਵੇਂ ਸ਼ਿਕਾਰ ਕਰਨਾ ਇਹਦਾ।
ਅੱਛਾ ਜੀ।
ਵਿਉਂਤਬੰਦੀ ਬਣਾਈ ਕਿਵੇਂ ਮਾਰਨਾ ਇਹਨੂੰ।
ਅੱਛਾ ਜੀ।
ਜਿਹੜੇ ਬੰਦਿਆਂ ਨੂੰ ਹੋਰ ਪੁੱਛਿਆ, ਉਹ ਕਹਿੰਦੇ ਸਾਡੇ ਵੱਸ ਦਾ ਕੰਮ ਨਹੀਂ ਹੈ।
ਅੱਛਾ ਜੀ।
ਉਹ ਡਰਦੇ ਹੋਏ ਪੇਡਾਂ ਚੜ੍ਹ ਗਏ ਪੇੜ ਦੇ ਉੱਪਰ ਜੀ।
ਅੱਛਾ ਜੀ।
ਜਦ ਫਿਰ ਮਹਾਰਾਜ ਨੇ ਫਿਰ ਆਪ ਖੜੇ ਹੋ ਕੇ ਚੱਲੇ ਅੱਗੇ ਹੋ ਕੇ ਕੱਲਿਆਂ ਨੇ।
ਜੀ।
ਜਿਹੜੇ ਭੋਰੀ ਭੋਰਾ ਸਾਹਿਬ ਜਗ੍ਹਾ ਹੈ ਜੀ, ਉੱਥੇ ਸ਼ੇਰ ਦਾ ਸ਼ਿਕਾਰ ਕੀਤਾ।
ਜੀ। ਅੱਛਾ, ਜਿਹੜਾ ਥੱਲੇ ਭੋਰਾ ਸਾਹਿਬ ਬਣਿਆ ਜਿਹਦੇ ਫੋਟੋ ਗੁਰੂ ਮਹਾਰਾਜ ਦੀ ਲੱਗੀ ਹੋਈ ਆ।
ਭੋਰਾ ਸਾਹਿਬ ਜੀ। ਗੁਰੂ ਮਹਾਰਾਜ ਫੋਟੋ ਆ ਜੀ। ਹਰ ਸ਼ੇਰ ਨੇ ਇੰਨੀ ਜਾ- ਜ਼ੋਰ ਤੇ ਦਹਾੜ ਮਾਰੀ।
ਅੱਛਾ ਜੀ।
ਤੇ ਪੇਡੇ ਬੰਦੇ ਚੜ੍ਹੇ ਸੀ ਨਾ ਜੀ, ਉਹ ਕਈ ਬੰਦੇ ਥੱਲੇ ਡਿੱਗ ਗਏ ਨੇ ਆਵਾਜ਼ ਸੁਣ ਕੇ ਜੀ ਸ਼ੇਰ ਦੀ।
ਅੱਛਾ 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 ਠੀਕ ਹੈ ਜੀ।
ਹਾਂਜੀ। ਇਹ ਆ ਇੱਥੇ ਜੀ।
ਠੀਕ, ਇਹ ਇਤਿਹਾਸ ਸੀ ਇਹਦਾ।
ਹਾਂਜੀ, ਹਾਂਜੀ।
ਠੀਕ ਹੈ, ਇੱਥੇ ਗੁਰੂ ਮਹਾਰਾਜ ਜੀ ਇੱਥੇ ਵਿਸ਼ਰਾਮ ਕੀਤਾ ਉਹਨਾਂ ਨੇ।
ਸ਼ੇਰ ਦਾ- ਹਾਂਜੀ, ਹਾਂਜੀ।
ਇੱਥੇ ਫਿਰ ਵਿਉਂਤਬੰਦੀ ਹੋਈ ਸੀ ਕਿਵੇਂ ਜਿਹੜਾ ਉਹ ਕਰਨਾ ਹੈਗਾ ਸ਼ੇਰ ਦਾ ਸ਼ਿਕਾਰ।
ਬਣਾਈ, ਹਾਂਜੀ। ਉਹ ਤਾਂ ਬਹੁਤ ਬ- ਤਰਾਂ ਬੰਦ ਤੰਗ ਤੰਗ ਹੋਏ ਸੀ ਸ਼ਿਕਾਰ ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਠੀਕ ਹੈ ਸਿੰਘ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਾਕੀ ਚਾਹ ਦਾ ਲੰਗਰ ਤਿਆਰ ਹੈ ਜੀ।
ਅ, ਠੀਕ ਹੈ ਬਾਬਾ ਜੀ, ਛਕ ਕੇ ਜਾਵਾਂਗੇ ਚਾਹ ਦਾ ਲੰਗਰ।
ਮਿਸ਼ਠਾਨ ਪ੍ਰਸਾਦ ਉਹ ਵੀ ਦਿੱਤਾ।
ਠੀਕ ਹੈ ਬਾਬਾ ਜੀ। ਸਿੰਘ ਸਾਹਿਬ ਨੇ ਦੱਸਿਆ ਵੀ ਜਿਵੇਂ ਇੱਥੇ ਦਾ ਇਤਿਹਾਸ ਬਾਰੇ ਵੀ ਬਹੇੜੇ ਦਾ ਦਰਖਤ ਸੀ, ਇੱਥੇ ਗੁਰੂ ਸਾਹਿਬ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ ਸਨ ਤੇ ਇੱਥੇ ਜਿਹੜਾ ਸ਼ੇਰ ਦਾ ਸ਼ਿਕਾਰ ਕੀਤਾ, ਇੱਥੇ ਵੀ ਆ ਕੇ ਜਦੋਂ ਵਿਸ਼ਰਾਮ ਕੀਤਾ, ਇੱਥੇ ਵਿਉਂਤਬੰਦੀ ਬਣੀ ਸੀ ਕਿੱਦਾਂ ਇੱਥੇ ਜਿਹੜਾ ਇਹਨੂੰ ਮਾਰਿਆ ਜਾ ਸਕਦਾ। ਤੇ ਉਹ ਤੁਹਾਨੂੰ ਸਿੰਘ ਸਾਹਿਬ ਸੀ ਇੱਥੇ ਜਿਹੜੇ, ਉਹਨਾਂ ਨੇ ਤੁਹਾਨੂੰ ਇਹਦਾ ਦੱਸਿਆ ਇਤਿਹਾਸ ਬਹੇੜੇ ਦਰਖਤ ਬਾਰੇ, ਜਿਹੜਾ ਪਿੱਛੇ ਦੇ ਪਾਸੇ ਤੁਹਾਨੂੰ ਬੇਹੜਾ ਦਿਖਾਇਆ। ਮੈਂ ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿ ਫਤਿਹ ਜੀ। ਗਏ ਹੋਏ ਸੀ ਕਿਤੇ?
ਹਾਂਜੀ ਬਾਬਾ ਜੀ ਗਏ ਵੇ, ਮੈਂ ਇੱਥੇ।
ਅੱਛਾ ਅੱਛਾ ਅੱਛਾ, ਬਸ ਮੈਂ ਤਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਪੁੱਛਣਾ ਸੀ। ਬਾਬਾ ਜੀ ਆਪਾਂ ਨੂੰ ਗੁਰਦੁਆਰਾ ਸਾਹਿਬ ਦੇ ਇਤਿਹਾਸ ਤੋਂ ਜਾਣੂ ਕਰਾਉਣਗੇ। ਤੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਮੈਨੂੰ ਥੋੜਾ ਜਿਹਾ ਬਾਬਾ ਜੀ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣੂ ਕਰਾ ਦਿਓ ਤਾਂ ਜੋ ਸੰਗਤਾਂ ਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਪਤਾ ਲੱਗ ਸਕੇ। ਗੁਰਦੁਆਰਾ ਸ਼ੇਰਗਾਹ ਸਾਹਿਬ ਪਾਤਸ਼ਾਹੀ ਦਸਵੀਂ ਜੀ ਦਾ ਇਤਿਹਾਸ ਸਿੰਘ ਸਾਹਿਬ ਤੋਂ ਸੁਣੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਸ਼ੇਰਗਾਹ ਸਾਹਿਬ ਦਾ ਪਾਤਸ਼ਾਹੀ ਦਸਵੀਂ ਦਾ ਸੰਖੇਪ ਇਤਿਹਾਸ ਇਸ ਤਰੀਕਾ ਹੈ। ਪਾਉਂਟਾ ਸਾਹਿਬ ਵਿਖੇ ਜਗਤ ਦਾ ਇੱਕ ਮਹਾਨ ਕੇਂਦਰ ਹੈ। ਜਮਨਾ ਦੇ ਕੰਢੇ ਤੇ ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਕਲਗੀਧਰ ਪਾਤਸ਼ਾਹ ਜੀ ਨੇ ਨਾਹਨ ਰਿਆਸਤ ਵਿੱਚ ਚਰਨ ਪਾ ਕੇ ਤੁਰੰਤ ਇਸ ਖੇਤਰ ਨੂੰ ਨਵਾਂ ਨਗਰ ਬਣਾਉਣ ਦਾ ਵਿਚਾਰ ਬਣਾਇਆ, ਆਪਣੇ ਠਹਿਰਨ ਲਈ ਪਹਿਲਾ ਕੈਂਪ ਲਗਾਇਆ ਅਤੇ ਇਸ ਰਮਣੀਕ ਸਥਾਨ ਤੇ ਕਿਲ੍ਹੇ ਵਰਗੀ ਸੁੰਦਰ ਇਮਾਰਤ ਉਸਾਰੀ ਅਤੇ ਆਪਣੇ ਪਾਂਵ ਟਿਕਾ ਕੇ ਇਹ ਅਸਥਾਨ ਪੌਂ ਟਿਕਾ ਤੋਂ ਮੌਜੂਦਾ ਪਾਉਂਟਾ ਸਾਹਿਬ ਮਸ਼ਹੂਰ ਹੋਇਆ। ਇਸ ਸਥਾਨ ਪਰ ਸੰਗਤਾਂ ਦੀ ਰੌਣਕਾਂ ਵਧਣ ਲੱਗੀਆਂ। ਇਸ ਸਥਾਨ ਤੋਂ ਉੱਤਰ ਵੱਲ ਚਾਰ ਕਿਲੋਮੀਟਰ ਪਰ ਗੁਰਦੁਆਰਾ ਸ੍ਰੀ ਸ਼ੇਰਗਾਹ ਸਾਹਿਬ ਪਾਤਸ਼ਾਹ ਦਸਵੀਂ ਹੈ, ਜਿੱਥੇ ਦਸਮ ਪਾਤਸ਼ਾਹ ਨੇ ਇੱਕ ਭਿਆਨਕ ਸ਼ੇਰ ਦਾ ਸ਼ਿਕਾਰ ਕੀਤਾ ਸੀ। ਇਹ ਭਿਆਨਕ ਮਾਰੂ ਸ਼ੇਰ ਦੁਆਪਰ ਯੁੱਗ ਵਿੱਚ ਰਾਜਾ ਜੈਸਰਥ ਸੀ, ਜਿਸ ਨੇ ਕਿ ਅਰਜੁਨ ਦੇ ਪੁੱਤਰ ਅਭਿਮਨੂ ਨੂੰ ਧੋਖੇ ਨਾਲ ਮਰਵਾਇਆ ਸੀ। ਜਦੋਂ ਤੋਂ ਇਹ ਇਹ ਵੱਖ-ਵੱਖ ਜੂਨਾਂ ਭੋਗਦਾ ਹੋਇਆ ਇਸ ਜਨਮ ਵਿੱਚ ਸ਼ੇਰ ਦੀ ਜੂਨੀ ਭੋਗ ਰਿਹਾ ਸੀ ਤੇ ਆਪਣੀ ਮੁਕਤੀ ਨੂੰ ਪ੍ਰਾਪਤ ਹੋਣ ਲਈ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਉਡੀਕ ਕਰ ਰਿਹਾ ਸੀ। ਲੋਕਾਂ ਦੇ ਕਹਿਣ ਤੇ ਇਹ ਮਾਰੂ ਸ਼ੇਰ ਉਹਨਾਂ ਨੂੰ ਬਹੁਤ ਨੁਕਸਾਨ ਪਹੁੰਚਾਉਂਦਾ ਹੈ। ਸਤਿਗੁਰੂ ਜੀ ਨੇ ਇਸ ਦੀ ਮੁਕਤੀ ਦਾ ਸਮਾਂ ਨੇੜੇ ਆਇਆ ਜਾਣ ਇਸ ਦੇ ਸ਼ਿਕਾਰ ਕਰਨ ਦਾ ਫੈਸਲਾ ਕੀਤਾ ਤੇ ਗੁਰਦੁਆਰਾ ਸ੍ਰੀ ਸ਼ੇਰਗਾਹ ਸਾਹਿਬ ਵਿੱਚ ਮੌਜੂਦ ਬੇਹੜੇ ਦੇ ਦਰਖਤ ਇਸ ਦੇ ਥੱਲੇ ਖੜ੍ਹੇ ਹੋ ਕੇ ਵਿਉਂਤ ਬਣਾਈ ਅਤੇ ਉਹਨੂੰ ਮਾਰਨ ਦਾ ਤਰੀਕਾ ਬਣਾਇਆ ਅਤੇ ਸ਼ੇਰ ਆਪਣੀ ਗੁਫਾ ਵਿੱਚ ਭੌਰੇ ਵਾਲੀ ਥਾਂ ਆਰਾਮ ਕਰ ਰਿਹਾ ਸੀ। ਸਤਿਗੁਰੂ ਜੀ ਨੂੰ ਵੇਖ ਕੇ ਉਸ ਸ਼ੇਰ ਨੇ ਨੀਵੀਂ ਪਾ ਲਈ ਅਤੇ ਆਪਣੇ ਪੂੰਛ ਹਿਲਾਉਣ ਲੱਗਾ। ਸਤਿਗੁਰੂ ਜੀ ਨੇ ਉਹਨਾਂ ਨੂੰ ਤਾਅਨਾ ਮਾਰਿਆ ਤੇ ਲਲਕਾਰਿਆ, ਕਿਹਾ, ਓਏ ਗੀਦੀ ਸਿਆਰ, ਸ਼ੇਰ ਹੋ ਕੇ ਗਿੱਦੜਾਂ ਵਾਲੀ ਚਾਲ ਫੜੀ ਹੋਈ ਹੈ, ਆਪਣੀ ਸ਼ੇਰਾਂ ਦੀ ਵਸ ਨੂੰ ਲਾਜ ਲਾ ਰਿਹਾ ਹੈ। ਉੱਠ ਸ਼ੇਰ ਬਣ, ਗਿੱਦੜ ਨਾ ਬਣ। ਤੂੰ ਪਹਿਲਾਂ ਵੀ ਧੋਖਾ ਕੀਤਾ, ਜਿਸ ਦਾ ਫਲ ਟੇਢੀਆਂ ਮੇਢੀਆਂ ਭੈੜੀਆਂ ਜੂਨੀਆਂ ਭੋਗ ਰਿਹਾ ਹੈ। ਇਸ ਤਰ੍ਹਾਂ ਤੇਰਾ ਉਧਾਰ ਨਹੀਂ ਹੋਣਾ। ਗੁਰੂ ਜੀ ਨੇ ਰੋਹ ਭਰੇ ਬਚਨ ਸੁਣ ਸ਼ੇਰ ਨੇ ਉੱਠ ਕੇ ਗੁੱਸੇ ਵਿੱਚ ਭਰ ਕੇ ਗੁਰੂ ਜੀ ਉੱਪਰ ਮਾਰੂ ਵਾਰ ਕੀਤਾ। ਗੁਰੂ ਜੀ ਨੇ ਸ਼ੇਰ ਦਾ ਮਾਰੂ ਵਾਰ ਵੀਰ ਆਸਣ ਹੋ ਕੇ ਖੱਬੇ ਹੱਥ ਵਿੱਚ ਫੜੀ ਢਾਲ ਉੱਪਰ ਰੋਕ ਕੇ ਆਪਣੇ ਸੱਜੇ ਹੱਥਾਂ ਵਿੱਚ ਫੜੀ ਸ਼ਮਸ਼ੀਰ ਤਲਵਾਰ ਨਾਲ ਉਸ ਦੇ ਸਰੀਰ ਨੂੰ ਦੋ ਫਾੜ ਕਰ ਦਿੱਤਾ ਅਤੇ ਸੰਗਤਾਂ ਨੂੰ ਉਸ ਦੇ ਰੂਹ ਵਿੱਚ ਦਰਸ਼ਨ ਕਰਵਾਏ। ਇਹ ਗੁਰਦੁਆਰਾ ਸ੍ਰੀ ਸ਼ੇਰਗਾਹ ਸਾਹਿਬ ਪਾਤਸ਼ਾਹ ਦਸਵੀਂ ਦਾ ਇਤਿਹਾਸ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਜੀ ਗੁਰਦੁਆਰਾ ਸ੍ਰੀ ਸ਼ੇਰਗਾਹ ਸਾਹਿਬ ਜੀ ਦਾ ਇਤਿਹਾਸ, ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਾਤਸ਼ਾਹੀ ਦਸਵੀਂ ਜੀ ਦੇ ਗੁਰਦੁਆਰਾ ਸਾਹਿਬ ਦਾ। ਤੇ ਇਸ ਦੇ ਨਾਲ ਚਲੋ ਸਿੰਘ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਸੰਗਤਾਂ ਦੇਖ ਰਹੀਆਂ ਨੇ ਤੁਹਾਡਾ ਇਤਿਹਾਸ, ਸੰਗਤਾਂ ਨੇ ਸੁਣਿਆ ਜਾਣਿਆ ਤੇ ਬਹੁਤ ਵਧੀਆ ਲੱਗਿਆ। ਤੇ ਇਹਦੇ ਨਾਲ ਹੀ ਮੈਂ ਆਪ ਜੀ ਤੋਂ ਆਗਿਆ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਨ ਬਾਬਾ ਜੀ ਜਿਨ੍ਹਾਂ ਨੇ ਆਪਾਂ ਨੂੰ ਜਿਹੜਾ ਇੱਥੇ ਇਤਿਹਾਸ ਸੁਣਾਇਆ। ਇਹਦੇ ਨਾਲ ਹੀ ਆਪਾਂ ਇੱਥੋਂ ਇਜਾਜ਼ਤ ਲੈਂਦੇ ਹਾਂ ਗੁਰੂ ਮਹਾਰਾਜ ਸਾਹਿਬ ਤੋਂ ਤੇ ਆਪਾਂ ਚਾਲੇ ਪਾਉਂਦੇ ਹਾਂ ਜੀ। Please like, share and subscribe ਤੇ ਕਮੈਂਟਸ ਵੀ ਕਰ ਦਿਆ ਕਰੋ ਜੀ। ਵਾਹਿਗੁਰੂ ਮੈਨੂੰ ਅੱਗੇ ਨੂੰ ਬਲ ਬਖਸ਼ਣ ਕਿ ਮੈਂ ਤੁਹਾਨੂੰ ਇਸ ਤਰ੍ਹਾਂ ਦੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਉਂਦਾ ਰਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ।